ਹਾਂਜੀ ਮਿੱਤਰੋ, ਅੱਜ ਆਪਾਂ ਖੜੇ ਹੋਏ ਆ ਸ਼ਹਿਰ ਧਨੌਲੇ ਦੇ ਵਿੱਚ। ਤੁਸੀਂ ਪਿੱਛੇ ਦੇਖ ਹੀ ਰਹੇ ਹੋ ਇਤਰਾਂ ਦੀ ਦੁਕਾਨ ਦੇ ਉੱਪਰ ਤੇ ਨਿੰਮੇ ਬਾਈ ਦੇ ਕੋਲ, ਦੀਪਕ ਢਾਬੇ ਦੇ ਸਾਹਮਣੇ, ਤੇ ਗੱਲ ਕਰਦੇ ਆ ਬਾਈ ਨਾਲ ਕਿ ਬਾਈ ਨੇ ਇਤਰ ਕਿੰਨੀ ਤਰ੍ਹਾਂ ਦੇ ਰੱਖੇ ਹੋਏ ਤੇ ਕਿਹੜੇ ਕਿਹੜੇ ਇਤਰ ਹੈ। ਬਾਕੀ ਸੁਣਨ ਦੇ ਵਿੱਚ ਇਹ ਵੀ ਆਇਆ ਸੀਗਾ ਕਿ ਕਹਿੰਦੇ ਕਿ ਜਿਹੜੇ ਦੁਬਈ ਦੇ ਸ਼ੇਖ ਲਾਉਂਦੇ ਆ ਨਾ, ਤਾਂ ਕਹਿੰਦੇ ਉਹ ਨਿੰਮੇ ਬਾਈ ਤੋਂ ਮਿਲਦੇ ਆ ਸ਼ਹਿਰ ਧਨੌਲੇ ਦੇ ਵਿੱਚ। ਉਹ ਗੱਲ ਸੱਚੀ ਹੈ, ਕੀ ਗੱਲਬਾਤ ਆ, ਉਹ ਵਾਕਈ ਮਿਲਦੇ? ਤਾਂ ਗੱਲ ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਬਾਈ।
ਅੱਛਾ ਬਾਈ ਜੀ, ਇੱਕ ਦੱਸੋਗੇ, ਆਪਣੇ ਕੋਲ ਮੈਂ ਸੁਣਿਆ ਕਹਿੰਦੇ ਕਿ ਨਿੰਮੇ ਬਾਈ ਦੀ ਦੁਕਾਨ ਦੇ ਉੱਪਰੋਂ ਦੁਬਈ ਦੇ ਜਿਹੜੇ ਸ਼ੇਖ ਲਾਉਂਦੇ ਉਹ ਇਤਰ ਮਿਲਦੇ ਆ।
ਹਾਂ ਬਾਈ, ਆਪਣੇ ਕੋਲੇ ਕੱਲੇ ਦੁਬਈ ਦੇ ਨਹੀਂ, ਜਿਵੇਂ ਕਰੀਡ ਹੈ, ਫਰਾਂਸ ਦੀ ਆਈਟਮ ਹੈ, ਠੀਕ ਹੈ, ਆਪਣਾ ਜੰਨਤ ਫਰਦੋਸ ਹੈ, ਇਹ ਸਵਿਜ਼ਰਲੈਂਡ ਦੀ ਆਈਟਮ ਹੈ।
ਹਾਂਜੀ, ਅੱਛਾ ਜੀ, ਹਾਂਜੀ, ਅੱਛਾ ਜੀ,
ਕਈ ਕੰਟਰੀਆਂ ਦੇ ਨੇ ਆਪਣੇ ਕੋਲੇ, ਅਰਬ ਕੰਟਰੀਆਂ ਦੇ ਵੀ ਸਾਰੇ ਮਿਲ ਜਾਣਗੇ ਤੁਹਾਨੂੰ।
ਠੀਕ ਹੈ ਜੀ। ਜਾਣੀ ਕਿ ਇਹ ਗੱਲ ਤਾਂ ਕਲੀਅਰ ਹੋ ਗਈ ਕਿ ਦੁਬਈ ਤੋਂ ਇਲਾਵਾ ਵੀ ਆਪਣੇ ਕੋਲ ਹੋਰ ਕੰਟਰੀਆਂ ਦੇ ਹੈਗੇ ਆ।
ਹਾਂਜੀ ਹਾਂ, 505 ਤਰ੍ਹਾਂ ਦੇ ਇਤਰ ਤੇ ਊਦ ਨੇ ਆਪਣੇ ਕੋਲੇ ਟੋਟਲ। ਜਿਹੜਾ ਵੀ ਬ੍ਰਾਂਡ ਲਾਂਚ ਹੋਇਆ, ਹਰੇਕ ਬ੍ਰਾਂਡ ਦੇ ਮਿਲ ਜਾਣਗੇ ਤੁਹਾਨੂੰ।
ਹਾਂਜੀ, 505 ਪ੍ਰਕਾਰ ਦੇ।
ਹਾਂਜੀ ਵੀਰੇ,
ਤਾਂ ਇੱਕ ਗੱਲ ਹੈ ਜੀ, ਫਿਰ ਤਾਂ ਲਾਂਦਿਆਂ ਜੇ ਕੋਈ ਬੰਦਾ ਟੈਸਟ ਕਰਨ ਲੱਗ ਜਾਏ ਤਾਂ ਕਮਲਾ ਹੋ ਜਾਊਗਾ ਜੀ।
ਇਹ ਆਏ ਆ ਬਾਈ, ਅੱਜ ਕੱਲ ਆਪਣੇ ਜਿਹੜੀ ਆਡੀਅੰਸ ਤੁਹਾਡੀ ਦੇਖ ਰਹੀ ਹੈ, ਸਾਰੇ ਸਿਆਣੇ ਨੇ, ਹਰੇਕ ਨੂੰ ਨੌਲੇਜ ਹੈਗੀ।
ਹਾਂਜੀ,
ਅਗਲਾ ਨਾਮ ਲੈ ਕੇ ਆਉਂਦਾ ਸਾਡੇ ਕੋਲੇ ਵੀ ਆਹ ਦੇ ਦਿਓ, ਚੈੱਕ ਕਰਨ ਦੀ ਲੋੜ ਹੀ ਨਹੀਂ ਪੈਂਦੀ ਕਿਸੇ ਨੂੰ।
ਅੱਛਾ ਜੀ, ਠੀਕ ਹੈ ਜੀ। ਅੱਛਾ, ਜ਼ਿਆਦਾ ਕਿਹੜਾ ਚੱਲ ਰਿਹਾ ਹੁਣ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਜਿਹਨੂੰ ਕਹਿ ਸਕਦੇ?
ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਬਾਈ ਗੁੱਚੀ ਫਲੋਰਾ, ਸ਼ਨੈਲ, ਮਸਕਰਜਾਲੀ, ਕੂਲ ਵਾਟਰ, ਡਿਓਰ, ਵਰਸਾਚੇ, ਕਰੀਡ, ਵਿਰਾਟ ਕੋਹਲੀ ਵਾਲਾ, ਬਕਾਟ, ਅਰਜਨਟਿਲੋ ਵਾਲਾ, ਇਹ ਸਾਰੇ ਚੱਲਦੇ ਨੇ ਅੱਜ ਕੱਲ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਲੋ ਵੀ ਮਿੱਤਰੋ, ਕਹਿੰਦੇ ਇਕੱਲੇ ਦੁਬਈ ਦੇ ਸ਼ੇਕਾਂ ਵਾਲਾ ਨਹੀਂ, ਕਹਿੰਦੇ ਕਿ ਜਿਹੜੇ ਬਾਲੀਵੁੱਡ ਦੇ ਐਕਟਰ ਜਾਂ ਮੰਨ ਕੇ ਚਲੋ ਕ੍ਰਿਕਟਰ ਨੇ ਆਪਣੇ ਟੀਮ ਇੰਡੀਆ ਦੇ, ਬਾਕੀ ਪੰਜਾਬੀ ਇੰਡਸਟਰੀ ਜਿਹੜੇ ਸਿੰਗਰ ਲਾਉਂਦੇ, ਕਹਿੰਦੇ ਉਹਨਾਂ ਦੇ ਵੀ ਇਤਰ ਇੱਥੋਂ ਤੁਹਾਨੂੰ ਨਿੰਮਾ ਇਤਰ ਤੋਂ ਦੀਪਕ ਢਾਬੇ ਦੇ ਸਾਹਮਣੇ ਸ਼ਾਪ, ਉੱਥੋਂ ਮਿਲਣਗੇ। ਠੀਕ ਹੈ ਬਾਈ ਜੀ।
ਹਾਂਜੀ ਬਾਈ,
ਅੱਛਾ ਜੀ, ਜਿਹੜੇ ਇੱਕ ਦੱਸੋ ਕਿ ਜਿਹੜੇ ਤੁਹਾਡੇ ਕੋਲੇ ਇਤਰਾਂ ਦਾ ਕੀ ਰੇਟ ਵਗੈਰਾ ਰਹੇਗਾ?
ਜਿਹੜੇ ਆਪਣੇ ਕੋਲੇ ਇਤਰ ਤੇ ਊਦ ਨੇ ਬਾਈ, ਜਿਹੜੇ ਬਾਜ਼ਾਰ ਦੇ ਵਿੱਚ ਕੋਈ 50,000 ਦਾ, ਕੋਈ 20,000 ਦਾ, ਕੋਈ 10,000 ਦਾ, ਕੋਈ 8,000 ਦਾ, ਕੋਈ ਲੱਖ ਰੁਪਏ ਤੱਕ ਵੀ ਰੇਂਜਾਂ ਹੈਗੀਆਂ ਇਹਨਾਂ ਦੀਆਂ।
ਹਾਂਜੀ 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 ਹਾਂਜੀ,
ਸਾਡੇ ਕੋਲੇ ਸਾਰਾ ਦਾ ਰੇਟ ਇੱਕੋ ਹੀ ਆ, 100 ਰੁਪਏ ਪਰ ml ਇਤਰ ਤੇ ਊਦ ਦਾ ਰੇਟ ਹੈ, 24 ਰੁਪਏ ml perfume ਦਾ ਰੇਟ ਹੈ ਜੀ।
ਅੱਛਾ ਜੀ। ਇਹ ਪਰਫਿਊਮ ਮਤਲਬ ਜੀ
ਪਰਫਿਊਮ ਆਪਾਂ ਆਪ ਤਿਆਰ ਕਰਦੇ ਆ ਬਾਈ।
ਇਤਰਾਂ ਤੋਂ?
ਹਾਂਜੀ, ਇਤਰਾਂ ਤੋਂ। ਹਾਂ ਹਾਂਜੀ, ਜਿਹੜੀ ਮਰਜ਼ੀ ਖੁਸ਼ਬੂ ਲੈ ਕੇ ਸਾਡੇ ਕੋਲੇ ਆ ਜਾਓ, ਤੁਹਾਨੂੰ ਉਹਦੇ ਨਾਲ ਦਾ ਡਿੱਟੋ ਕਾਪੀ ਜਮਾ ਐਨ ਤਿਆਰ ਕਰਕੇ ਦੇ ਦਿਆਂਗੇ 5 ਮਿੰਟਾਂ ਦੇ ਵਿੱਚ ਵਿੱਚ।
ਅੱਛਾ ਜੀ, ਉਹਦਾ 24 ਰੁਪਏ ml। ਅੱਛਾ ਜੀ, ਕਿੰਨੇ ਟਾਈਮ ਦੇ ਵਿੱਚ ਜੀ? ਸਿਰਫ 5 ਮਿੰਟ ਜੀ।
ਸਿਰਫ 5 ਮਿੰਟ ਵੀ ਜ਼ਿਆਦਾ ਕਹਤੇ, 5 ਮਿੰਟਾਂ 'ਚ 5 ਤਿਆਰ ਕਰ ਦਿਆਂਗੇ
ਗੱਲ ਇਹ ਹੈ ਜੀ, ਤੁਸੀਂ ਔਨ ਰਿਕਾਰਡ ਗੱਲ ਕਰ ਰਹੇ ਹੋ, ਕਿਤੇ ਇਹ ਨਾ ਹੋਵੇ ਕੋਈ ਆ ਜਾਏ ਤਾਂ ਤੁਸੀਂ ਉਹਨੂੰ ਘੰਟਾ ਬਿਠਾਈ ਰੱਖੋ।
ਬਾਈ। ਬਾਈ ਸਾਡੀ ਆਦਤ ਨਹੀਂ ਹੈਗੀ, ਨਾ ਕੋਈ ਸਾਡੀ ਲੈਬੋਰਟਰੀ ਹੈ ਪਿੱਛੇ, ਸਾਹਮਣੇ ਤਿਆਰ ਕਰਾਂਗੇ।
ਹਾਂਜੀ ਹਾਂਜੀ,
ਕਿੰਨਾ ਆਇਲ ਪੈਂਦਾ, ਕਿੰਨੇ ਮੈਜਿਕ ਡ੍ਰੌਪ ਪੈਂਦੇ ਨੇ, ਠੀਕ ਹੈ, ਕਿੰਨਾ ਆਇਲ ਪੈਂਦਾ ਤੇ ਕਿੰਨਾ ਐਥਨੋਲ ਪੈਂਦਾ, ਸਾਰਾ ਕੁਝ ਸਾਹਮਣੇ ਪਾ ਕੇ ਤਿਆਰ ਕਰਕੇ ਦੇਵਾਂਗੇ।
ਅੱਛਾ ਜੀ, ਠੀਕ ਹੈ ਜੀ,
ਜਿਹੜੇ ਇਤਰ ਤੇ ਊਦ ਹੁੰਦੇ ਨੇ, ਇਹਦੇ ਵਿੱਚ ਕੋਈ ਅਲਕੋਹਲ ਨਹੀਂ ਹੁੰਦਾ, ਚਾਹੇ ਤੁਸੀਂ ਗੁਰੂ ਘਰ 'ਚ, ਮੰਦਿਰ 'ਚ, ਮਸਜਿਦ, ਕਿਤੇ ਮਰਜ਼ੀ ਯੂਜ਼ ਕਰ ਲਓ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ
ਠੀਕ ਹੈ ਜੀ। ਇੱਕ ਨਾ ਕਈ ਵਾਰੀ ਦੇਖਿਆ ਕਿ ਯਾਰ ਕਈ ਕੰਪਲੇਂਟ ਇਦਾਂ ਦੀ ਆਉਂਦੀ ਹੈ, ਕਹਿੰਦੇ ਕਿ ਯਾਰ ਇਤਰ ਲਾਈ ਦਾ 5-10 ਮਿੰਟ ਉਹਦੀ ਖੁਸ਼ਬੂ ਰਹਿੰਦੀ ਹੈ, ਮੁੜ ਕੇ ਚੱਲ ਜਾਂਦੀ, ਇਦਾਂ ਦੀ ਕੋਈ ਗੱਲਬਾਤ ਤਾਂ ਨਹੀਂ ਹੁੰਦੀ ਜੀ?
ਬਾਈ। ਖੁੱਲੀ ਖਲਾਈ ਸ਼ੀਸ਼ੀ ਵਾਪਸ, ਨਾਲੇ ਪੈਸੇ ਮੋੜਾਂਗੇ।
ਅੱਛਾ ਜੀ। ਠੀਕ ਹੈ।
ਸਾਡੀ ਜ਼ਿੰਮੇਵਾਰੀ ਹੈ, ਚਾਹੇ 2 ਮਹੀਨਿਆਂ ਬਾਅਦ ਕਸਟਮਰ ਆ ਜਾਏ ਵੀ ਆਈ ਚੋਂ ਖੁਸ਼ਬੂ ਨਹੀਂ ਆਈ ਹੈਗੀ।
ਅੱਛਾ ਜੀ।
ਜੇ 3 ਦਿਨ, 2.5 ਦਿਨ, 2 ਦਿਨ ਖੁਸ਼ਬੂ ਤੋਂ ਘੱਟ ਰਹਿ ਜੇ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ ਗੱਲ ਦੇ।
ਅੱਛਾ ਜੀ, ਯਾਨੀ ਕਿ ਤੁਸੀਂ ਪੂਰਾ ਇੱਕ ਦਾਅਵਾ ਕਰਦੇ ਹੋ ਕਿ ਜੇ ਮੰਨ ਕੇ ਚਲੋ 2-3 ਮਹੀਨੇ ਦੇ ਵਿੱਚ ਵੀ ਤੁਸੀਂ ਵਾਪਸ ਕਰ ਸਕਦੇ ਹੋ।
ਤੁਸੀਂ ਇੱਕ ਗੱਲ ਦੱਸੋ ਬਾਈ, ਤੁਸੀਂ ਇੱਕ ਗੱਲ ਦੱਸੋ, ਤੁਹਾਨੂੰ ਘੰਟਾ ਹੋ ਗਿਆ ਮੇਰੇ ਕੋਲੇ ਆਏ ਨੂੰ, ਜਿੰਨੇ ਕਸਟਮਰ ਆਏ ਨੇ ਹਰ ਕਸਟਮਰ ਨੇ ਕਿਹਾ ਨਹੀਂ ਵੀ ਦੂਜੀ ਵਾਰ ਆਏ, ਤੀਜੀ ਵਾਰ ਆਏ, ਕੋਈ ਪਹਿਲੀ ਵਾਰ ਆਇਆ ਸਾਡੇ ਕੋਲੇ?
ਮੈਂ ਕਿਹਾ ਮੇਰਾ ਤਾਂ ਜੀ ਹਾਂ ਰਿਪੀਟ, ਰਿਪੀਟ ਆਏ ਨੇ, ਰਿਪੀਟ 'ਚ ਆਏ। ਨਹੀਂ ਜੀ, ਨਹੀਂ ਨਹੀਂ, ਘੱਟੋ ਘੱਟ 5-7 ਕਸਟਮਰ ਆ ਗਏ ਮੇਰੇ ਬੈਠਿਆਂ ਬੈਠਿਆਂ, ਤਾਂ ਉਹ ਸਾਰੇ ਰਿਪੀਟ ਦੇ ਵਿੱਚ ਆਏ ਨੇ। ਕੋਈ ਇੱਦਾਂ ਦਾ ਕਸਟਮਰ ਨਹੀਂ ਹੈਗਾ ਜਿਹੜਾ ਫਸਟ ਟਾਈਮ ਆਇਆ ਹੋਵੇ। ਕੋਈ 4 ਵਾਰੀ ਆ ਗਿਆ ਪਹਿਲਾਂ, ਕੋਈ 3 ਵਾਰੀ ਆ ਗਿਆ, ਕਿ ਰਿਪੀਟ ਦੇ ਵਿੱਚ ਉਹੀ ਚੀਜ਼ ਲੈ ਕੇ ਜਾ ਰਹੇ ਆ।
ਹਾਂਜੀ,
ਠੀਕ ਹੈ ਜੀ। ਤੇ ਇੱਕ ਜਿਹੜੀ ਮੰਨ ਕੇ ਚਲੋ ਹੁਣ ਰੱਖੜੀ ਆ ਰਹੀ ਹੈ ਭੈਣ ਭਰਾਵਾਂ ਦੇ, ਇੱਕ ਤੁਹਾਨੂੰ ਪਤਾ ਹੈ ਕਿ ਇੱਕ ਪਵਿੱਤਰ ਰਿਸ਼ਤੇ ਲਈ, ਉਹਦੇ ਬਾਰੇ ਦੱਸੋ ਕਿ ਤੁਸੀਂ ਕੀ ਇੱਕ ਅਲੱਗ ਤੋਂ ਸਰਪ੍ਰਾਈਜ਼ ਦੇ ਰਹੇ ਹੋ ਉਹਨਾਂ ਵਾਸਤੇ?
ਰੱਖੜੀ ਵਾਸਤੇ ਜਿਵੇਂ ਕਿਸੇ ਬ੍ਰਦਰ ਨੇ ਆਪਣੀ ਸਿਸਟਰ ਨੂੰ, ਸਿਸਟਰ ਨੇ ਬ੍ਰਦਰ ਨੂੰ, ਭੈਣ ਨੇ ਭਰਾ ਨੂੰ, ਭਰਾ ਨੇ ਭੈਣ ਨੂੰ ਗਿਫਟ ਕਰਨਾ ਤਾਂ ਫੈਂਸੀ ਬੋਤਲਾਂ ਹੁੰਦੀਆਂ ਨੇ ਜੀ।
ਹਾਂਜੀ। ਅੱਛਾ ਜੀ।
ਇਹਦੇ ਵਿੱਚ ਤੁਸੀਂ ਇਤਰ ਕੋਈ ਵੀ ਫਿਲ ਕਰਾ ਕੇ ਲੈ ਜਾਓ, ਕੋਈ 1500 ਦੀ ਹੈ, ਕੋਈ 1200 ਦੀ ਹੈ, ਕੋਈ 2000 ਦੀ ਹੈ, ਕੋਈ 2500 ਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ।
ਇਸੇ ਤਰ੍ਹਾਂ ਅਸੀਂ ਕੰਬੋ ਪੈਕ ਬਣਾਏ ਨੇ, ਇਹਦੇ ਵਿੱਚ ਤੁਹਾਨੂੰ ਇੱਕ ਸ਼ੀਸ਼ੀ ਫ੍ਰੀ ਹੈ 6 ml ਦੀ, 10 ml ਦੀ ਤੇ 12 ml ਦੀ।
ਅੱਛਾ ਜੀ।
ਇਹਦੇ ਨਾਲ 1200 ਦੀ ਸ਼ੀਸ਼ੀ ਫ੍ਰੀ ਹੈ, ਇਹਦੇ ਨਾਲ 1000 ਦੀ ਫ੍ਰੀ ਹੈ, ਇਹਦੇ ਨਾਲ 600 ਦੀ ਫ੍ਰੀ ਹੈ।
ਇਹ ਕਿੰਨੇ?
ਠੀਕ ਹੈ।
ਅੱਛਾ ਜੀ, ਜਾਣੀ ਕਿ
ਜੇ ਕੋਈ ਦੋ ਪੈਕੇਜ ਲੈਂਦਾ ਹੈਗਾ ਤਾਂ ਉਹਦੇ ਨਾਲ ਤਿੰਨ ਸ਼ੀਸ਼ੀਆਂ ਫ੍ਰੀ ਨੇ ਜੀ।
ਅੱਛਾ, ਇਹ ਇੱਕ ਕੰਪਲੀਟ 1200 ਰੁਪਏ ਦਾ, ਇਹ 1000 ਦਾ, ਇਹ 600 ਰੁਪਏ ਦਾ।
ਹਾਂਜੀ, ਨਹੀਂ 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 ਜੀ, ਸ਼ੀਸ਼ੀ ਜੀ।
ਸ਼ੀਸ਼ੀ ਇੱਕ, ਠੀਕ ਹੈ।
ਹਾਂਜੀ,
ਇੱਕ ਜਾਣੀ ਕਿ ਇਹਦੇ ਵਿੱਚ 5 ਸ਼ੀਸ਼ੀਆਂ ਤੁਸੀਂ ਦੇ ਰਹੇ ਹੋ, ਪੰਜ ਦੇ ਇੱਕ।
ਇਹ 3000 ਚ ਦੇ ਰਹੇ ਹਾਂ ਜੀ, ਵੈਸੇ 3600 ਬਣਦਾ, 600 ਲੈਸ ਕਰ ਦਿਆਂਗੇ ਆਪਾਂ ਇਹਦਾ।
ਹਾਂਜੀ, ਠੀਕ, ਇਹ ਕੰਬੋ ਪੈਕ ਤਿਆਰ ਕਰ।
ਹਾਂਜੀ, ਆਹ ਕੰਬੋ ਪੈਕ ਆਪਾਂ ਛੋਟਾ ਬਣਾਇਆ, ਜਿਹਨੇ ਚੈੱਕ ਕਰਨਾ ਕੋਈ, ਇਹ ਸਿਰਫ 1500 ਰੁਪਏ ਦਾ।
ਹਾਂਜੀ, ਇਹ 15, ਇਹਦੇ ਨਾਲ ਵੀ ਇੱਕ ਸ਼ੀਸ਼ੀ ਫ੍ਰੀ ਹੈ।
ਹਾਂਜੀ ਵੀਰੇ।
ਠੀਕ ਹੈ ਜੀ। ਇਸ ਤੋਂ ਇਲਾਵਾ ਕੋਈ ਹੋਰ ਆਪਾਂ ਕੋਈ ਇੱਥੇ ਕਰਦੇ ਹੋਈਏ ਤਿਆਰ ਵਗੈਰਾ ਜਾਂ?
ਹੋਰ ਬਈ ਆਪਣੇ ਕੋਲੇ ਜਿਵੇਂ ਆਹ ਕਪੂਰ ਆ ਗਿਆ, ਠੀਕ ਹੈ, ਜਿਹੜਾ ਘਰਾਂ 'ਚ ਲਾਉਂਦੇ ਨੇ ਅੱਜ ਕੱਲ੍ਹ, ਕਹਿੰਦੇ ਨੇ ਵੀ ਨੈਗੇਟਿਵਿਟੀ ਤੋਂ ਲਾਉਂਦੇ ਨੇ, ਉਹ ਕਪੂਰ ਜਿਹੜਾ ਖੁਸ਼ਬੂ ਤੋਂ ਲਾਉਂਦੇ ਨੇ ਉਹ ਬਖੂਰ ਆ ਗਿਆ ਜੀ।
ਹਾਂਜੀ। ਬਖੂਰ,
ਠੀਕ ਹੈ, ਇਹ ਤੁਸੀਂ ਇੱਕ ਵਾਰ ਘਰ 'ਚ ਲਾ ਲਿਆ, ਜਿੱਥੇ ਦਰਵਾਜ਼ੇ ਬੰਦ ਨੇ, ਲੌਬੀ ਵਗੈਰਾ 'ਚ ਲਾ ਲਿਆ, ਸਾਰਾ ਦਿਨ ਖੁਸ਼ਬੂ ਰਹੂਗੀ।
ਠੀਕ ਹੈ।
ਘੱਟ ਤੋਂ ਘੱਟ ਵੀ ਤੁਸੀਂ ਐ ਮੰਨੋ ਵੀ 2.5 ਤੋਂ 3 ਦਿਨ ਖੁਸ਼ਬੂ ਰਹੂ ਇੱਕ ਵਾਰ ਜਲਾਓਗੇ ਜਦੋਂ ਇਹਨੂੰ ਤੁਸੀਂ।
ਠੀਕ ਹੈ ਜੀ।
ਠੀਕ ਹੈ, ਇਹਦੇ ਵਿੱਚ ਆਹ ਬਖੂਰਦਾਨੀ ਇਹਦੇ ਵਿੱਚ ਲਾਇਆ ਜਾਂਦਾ ਇਹ।
ਅੱਛਾ ਜੀ।
ਠੀਕ ਹੈ ਜੀ। ਸਾਹਮਣੇ ਆਪਣਾ ਆਹ ਸੀਗਾ ਪਰਫਿਊਮ ਵਾਲੀਆਂ ਖਾਲੀ ਸ਼ੀਸ਼ੀਆਂ, ਜਦੋਂ ਆਪਾਂ ਪਰਫਿਊਮ ਤਿਆਰ ਕਰਦੇ ਹਾਂ ਬਾਈ, ਤੇ ਆਹ ਦੇਖੋ ਐ ਸਾਹਮਣੇ ਕਰਾਂਗੇ ਤੁਹਾਡੇ ਤਿਆਰ ਸਾਰਾ ਸਾਰਾ ਸਿਸਟਮ ਪਿਆ ਪਰਫਿਊਮ ਵਾਲਾ ਆਪਣਾ ਤੁਹਾਡੇ ਕੋਲੇ।
ਅੱਛਾ ਜੀ, ਅੱਛਾ। ਠੀਕ ਹੈ।
ਇੱਥੋਂ ਪਰਫਿਊਮ ਤਿਆਰ ਹੁੰਦਾ, ਕੋਈ ਕਿਸੇ ਦੇ ਪਿੱਠ ਪਿੱਛੇ ਨਹੀਂ ਕਰਦੇ, ਸਾਹਮਣੇ ਤਿਆਰ ਕਰਕੇ ਦੇਵਾਂਗੇ, ਸਾਹਮਣੇ ਤਿਆਰ ਕਰਕੇ ਦੇਣਾ ਭਾਈ ਸਾਰੇ ਪਰਫਿਊਮ ਬਾਈ।
ਅੱਛਾ, ਕਸਟਮਰ ਜਦੋਂ ਕੋਈ ਆਉਂਦਾ ਤਾਂ ਉਹਨਾਂ ਦੇ ਸਾਹਮਣੇ ਆਪਾਂ ਤਿਆਰ ਕਰਕੇ ਦੇਵਾਂਗੇ। ਠੀਕ ਹੈ, ਠੀਕ ਹੈ ਜੀ।
ਇਸੇ ਤਰ੍ਹਾਂ ਬਾਈ ਆਪਣੇ ਕੋਲੇ ਗੱਡੀਆਂ ਚਲਾਉਣ ਨੂੰ ਨੇ ਆਹ, ਠੀਕ ਹੈ, ਇਹ 4 ਤੋਂ 5 ਮਹੀਨੇ ਚੱਲ ਜਾਂਦਾ ਇੱਕ ਵਾਰੀ ਲਾਇਆ ਹੋਇਆ।
ਹਾਂ, ਇਹ ਵੀ ਮੈਂ ਗੱਲ ਕਰਨੀ ਲੱਗਿਆ। ਠੀਕ ਹੈ ਜੀ।
ਠੀਕ ਹੈ ਜੀ। ਇਸੇ ਤਰ੍ਹਾਂ ਆਪਣੇ ਕੋਲੇ ਏਸੀ ਚਲਾਉਣ ਨੂੰ ਹੈਗਾ, ਚਾਹੇ ਗੱਡੀ ਚਲਾ ਲਓ, ਚਾਹੇ ਘਰ ਵਾਲੇ ਏਸੀ ਤੇ ਲਾ ਲਓ, ਚਾਹੇ ਬਲੋਰ ਤੇ ਲਾ ਲਓ ਜੀ। ਇਹਦੀ ਬਹੁਤ ਸੋਹਣੀ ਖੁਸ਼ਬੂ ਆ ਬਾਈ।
ਗੱਡੀ।
ਆ ਦੇਖੋ, ਇੱਥੇ ਇਤਰ ਪਾਵਾਂਗੇ ਐਂ ਲਾ ਕੇ।
ਅੱਛਾ ਜੀ। ਇਹ ਕੀ ਰੇਟ ਰਹੇਗਾ ਜੀ ਇਹਦਾ?
ਇਹ 100 ਰੁਪਏ ਦਾ ਕੱਲਾ ਜੀ, 100 ਰੁਪਏ ਦਾ ਸਿਰਫ ਜੀ।
ਕੱਲਾ 100 ਰੁਪਏ ਦਾ। ਅੱਛਾ ਜੀ। ਤੇ ਇਹ ਫਿਰ 300 ਰੁਪਏ ਇਤਰ ਲੈ ਕੇ ਜੀ।
ਜੇ ਨਾਲ ਤੁਸੀਂ ਇਤਰ ਲੈਣੇ ਹੋ ਫਿਰ 300 ਰੁਪਏ ਦਾ। ਹਾਂਜੀ ਵੀਰੇ,
ਮੇਰੀ ਬਹੁਤ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਕਿਉਂਕਿ ਇਹ ਤੋਂ ਜ਼ਿਆਦਾ ਤਾਂ ਡਾਕਟਰ ਦੇ ਮੈਡੀਸਨ ਦਾ ਹੀ ਲੱਗ ਜਾਂਦਾ, ਕਿਉਂਕਿ ਕਿਸੇ ਨਾ ਕਿਸੇ ਨੂੰ ਘਬਰਾਹਟ ਹੁੰਦੀ ਹੈ।
ਬਿਲਕੁਲ ਬਿਲਕੁਲ ਬਾਈ, ਕਿਸੇ ਦਾ ਜੀ ਕੱਚਾ ਹੁੰਦਾ, ਘਬਰਾਹਟ ਹੁੰਦੀ ਹੈ, ਉਲਟੀਆਂ ਆਉਂਦੀਆਂ ਨੇ, ਇਹਦਾ ਪੱਕਾ ਹੀ ਹੱਲ ਹੈ ਇਹ।
ਹਾਂ, ਹਾਂਜੀ, ਹਾਂ, ਠੀਕ ਹੈ। ਇਹ ਆਉਣਾ ਕਿੱਥੇ ਪੈ ਗਿਆ ਵੀਰ ਜੀ ਆਪਾਂ ਨੂੰ?
ਆਪਾਂ ਨੂੰ ਵੀਰੇ ਆਉਣਾ ਪਊਗਾ ਦੀਪਕ ਢਾਬੇ ਦੇ ਸਾਹਮਣੇ ਧਨੌਲੇ, ਦੀਪਕ ਢਾਬੇ ਦੇ ਜਮਾਂ ਸਾਹਮਣੇ ਹੈ ਨਾ ਆਪਣੀ ਸ਼ਾਪ ਹੈ ਤੇ ਦੀਪਕ ਢਾਬੇ ਦੇ ਅੰਦਰ ਵੀ ਆਪਣੀ ਸ਼ਾਪ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਕੋਈ ਮੇਰਾ ਵੀਰ ਭਾਈ ਨਹੀਂ ਆ ਸਕਦਾ, ਉਹ 90231 00302, 9200700302 ਤੇ ਕਾਲ ਕਰ ਲੇ।
ਅੱਛਾ ਜੀ।
ਆਪਾਂ ਉਹਦੀ ਵੀਡੀਓ ਕਾਲ ਰਾਹੀਂ ਪੂਰੀ ਤਸੱਲੀ ਕਰਾ ਕੇ, ਕੱਲੀ ਕੱਲੀ ਚੀਜ਼ ਚੈੱਕ ਕਰਾ ਕੇ ਫੇਰ ਭੇਜਾਂਗੇ।
ਠੀਕ ਹੈ ਜੀ। ਹਾਂਜੀ।
ਪੂਰੇ ਇੰਡੀਆ 'ਚ ਡਿਲੀਵਰੀ ਫ੍ਰੀ ਆ।
ਅੱਛਾ ਜੀ।
ਵੈਸੇ ਪ੍ਰੋਡਕਟ ਸਾਡੇ ਸਾਰੇ ਆਲ ਵਰਲਡ 'ਚ ਜਾਂਦੇ ਨੇ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਾਕੀ ਕਈ ਵਾਰੀ ਹੁੰਦਾ ਕਿ ਸੱਜਣ ਮਿੱਤਰ ਆਪਦੇ ਤੇ ਨੇੜੇ ਤੇੜੇ ਸ਼ਹਿਰ ਦੇ ਵਿੱਚੋਂ ਲੈਣਾ ਚਾਹੁੰਦਾ ਇੱਕ ਆਪਣੀ ਉੱਥੇ।
ਫੇਰ ਆਪਣੀ ਧੂਰੀ ਬ੍ਰਾਂਚ ਹੈ ਬਾਈ, ਪਟਿਆਲੇ ਬ੍ਰਾਂਚ ਹੈ ਆਪਣੀ, ਜਗਰਾਉਂ ਹੈ, ਫਿਰੋਜ਼ਪੁਰ ਹੈ, ਦਿੜਬੇ ਆ, ਵੱਖ-ਵੱਖ ਸ਼ਹਿਰਾਂ 'ਚ ਆਪਣੀਆਂ ਬ੍ਰਾਂਚਾਂ ਨੇ ਬਾਈ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ, ਵੱਖ-ਵੱਖ ਸ਼ਹਿਰਾਂ।
ਹਾਂ, ਸਾਤੋਂ ਆਹ ਨੰਬਰ ਤੁਹਾਨੂੰ ਦੇਤਾ, ਇਹ ਨੰਬਰ ਤੇ ਕਾਲ ਕਰਕੇ ਪੁੱਛ ਲਿਓ।
ਠੀਕ ਹੈ। ਲਓ ਵੀ ਮਿੱਤਰੋ, ਨੰਬਰ ਸਕਰੀਨ ਤੇ ਵੀ ਚੱਲਦਾ ਹੈ, ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਗੱਲ ਕਰਕੇ ਜੇ ਕੋਈ ਤੁਸੀਂ ਘਰੇ ਬੈਠੇ ਮੰਗਾਉਣਾ ਚਾਹੁੰਦੇ ਹੋ ਤਾਂ ਇੱਥੋਂ ਇਤਰ ਤੁਹਾਨੂੰ ਫ੍ਰੀ ਡਿਲੀਵਰੀ ਹੈ ਜੀ। ਜਿੰਨਾ ਮੰਗਾਓਗੇ ਉਹਦੇ ਪੈਸੇ ਪੇ ਕਰਨੇ ਪੈਣਗੇ। ਆਉਣਾ ਕਿੱਥੇ ਹੈ? ਜੇ ਬਾਈ ਚਾਂਸ ਆ ਕੇ ਲੈਣਾ ਤਾਂ ਸ਼ਹਿਰ ਧਨੌਲੇ ਦੇ ਵਿੱਚ ਦੀਪਕ ਢਾਬੇ ਦੇ ਸਾਹਮਣੇ ਨਿੰਮਾ ਇਤਰ। ਧੰਨਵਾਦ।
ਧੰਨਵਾਦ ਜੀ।